Akaali Phoola Singh ਸ਼ੇਰੇ ਪੰਜਾਬ Maharaja Ranjit Singh ਦੇ ਰਾਜ ਦੇ ਸਮੇਂ ਦੇ ਮਹਾਨ Sikh Jarnail ਹੋਏ ਹਨ। Akaali Phoola Singh ਦਾ ਜਨਮ 1760 ਈਸਵੀ ਵਿੱਚ ਪਿਤਾ ਈਸ਼ਰ ਸਿੰਘ ਅਤੇ ਮਾਤਾ ਹਰਕੌਰ ਦੇ ਘਰ ਪਿੰਡ ਸ਼ੀਹਾਂ, ਜ਼ਿਲ੍ਹਾ ਸੰਗਰੂਰ ਵਿੱਚ ਹੋਇਆ। ਆਪ ਜੀ ਦੋ ਭਰਾ ਸਨ। ਆਪ ਦੇ ਛੋਟੇ ਭਰਾ ਦਾ ਨਾਮ ਸਰਦਾਰ ਸੰਤ ਸਿੰਘ ਸੀ। ਜਦੋਂ 1762 ਨੂੰ ਅਹਿਮਦ ਸ਼ਾਹ ਦੁਰਾਨੀ ਨੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਲਈ ਹੱਲਾ ਬੋਲਿਆ, ਤਾਂ ਆਪ ਜੀ ਦੇ ਪਿਤਾ ਸਰਦਾਰ ਈਸ਼ਰ ਸਿੰਘ ਜੀ ਦੀ ਨਿਸ਼ਾਨ ਵਾਲੀ ਮਿਸਲ ਨੇ ਵੱਧ ਚੜ੍ਹ ਕੇ ਵੈਰੀਆਂ ਦਾ ਟਾਕਰਾ ਕੀਤਾ। ਇਸੇ ਲੜਾਈ ਦੇ ਦੌਰਾਨ ਕਈ ਸਿੰਘ ਸ਼ਹੀਦ ਹੋ ਗਏ। ਇਸ ਲੜਾਈ ਵਿੱਚ ਆਪ ਜੀ ਦੇ ਪਿਤਾ ਨੂੰ ਇੱਕ ਡੂੰਘਾ ਫੱਟ ਲੱਗਾ। ਫੱਟ ਲੱਗਣ ਤੋਂ ਬਾਅਦ ਆਪ ਦੇ ਪਿਤਾ ਜੀ ਨੂੰ ਪਿੰਡ ਪਹੁੰਚਾਇਆ ਗਿਆ। ਉਹਨਾਂ ਨੇ ਆਪਣੇ ਦੋਹਾਂ ਪੁੱਤਰਾਂ ਨੂੰ ਆਪਣੇ ਸਤਸੰਗੀ ਸਰਦਾਰ ਨਰੈਣ ਸਿੰਘ ਦੇ ਹਵਾਲੇ ਕਰ ਦਿੱਤਾ ਅਤੇ ਆਪ ਜ਼ਖਮਾਂ ਦੀ ਤਾਬ ਨਾ ਸਹਿੰਦੇ ਹੋਏ ਸ਼ਹੀਦ ਹੋ ਗਏ। ਬਾਬਾ ਨਰੈਣ ਸਿੰਘ ਨੇ ਦੋਹਾਂ ਭਰਾਵਾਂ ਨੂੰ ਧਾਰਮਿਕ ਵਿੱਦਿਆ, ਸ਼ਸਤਰ ਵਿੱਦਿਆ ਅਤੇ ਘੋੜਸਵਾਰੀ ਵਿੱਚ ਨਿਪੁੰਨ ਕਰ ਦਿੱਤਾ ਸੀ। ਜਦ ਆਪ ਦੀ ਉਮਰ 14 ਸਾਲ ਦੀ ਸੀ, ਉਸ ਸਮੇਂ ਆਪ ਜੀ ਦੀ ਮਾਤਾ ਪੌੜੀ ਤੋਂ ਡਿੱਗਣ ਕਾਰਨ ਰੱਬ ਨੂੰ ਪਿਆਰੀ ਹੋ ਗਈ। ਆਪਣੀ ਮਾਤਾ ਦੇ ਸੰਸਕਾਰ ਤੋਂ ਬਾਅਦ ਆਪ ਆਪਣਾ ਘਰ-ਬਾਰ ਛੱਡ ਕੇ ਅਤੇ ਬਾਬਾ ਨਰੈਣ ਸਿੰਘ ਜੀ ਪਾਸੋਂ ਅੰਮ੍ਰਿਤ ਛਕ ਕੇ ਸ਼ਹੀਦਾਂ ਦੀ ਮਿਸਲ ਵਿੱਚ ਦਾਖਲ ਹੋ ਗਏ ਅਤੇ ਸਾਦਾ ਜੀਵਨ ਬਿਤਾਉਣਾ ਸ਼ੁਰੂ ਕਰ ਦਿੱਤਾ। ਆਪ ਨੇ ਸ੍ਰੀ ਅਨੰਦਪੁਰ ਸਾਹਿਬ ਵਿੱਚ ਧਰਮ ਖਾਤਰ ਕਈ ਲੜਾਈਆਂ ਲੜੀਆਂ। ਆਪ ਜੀ ਦਾ ਮਾਨ ਸਨਮਾਨ ਅਤੇ ਰੁਤਬਾ ਸਾਰੇ ਜੱਥੇ ਵਿੱਚ ਬਹੁਤ ਜ਼ਿਆਦਾ ਵੱਧ ਗਿਆ ਸੀ। ਜਦੋਂ 1800 ਈਸਵੀ ਵਿੱਚ ਬਾਬਾ ਨਰੈਣ ਸਿੰਘ ਜੀ ਪਰਲੋਕ ਸਿਧਾਰ ਗਏ, ਤਾਂ ਆਪ ਜੀ ਨੂੰ ਜੱਥੇ ਦਾ ਜਥੇਦਾਰ ਥਾਪਿਆ ਗਿਆ। ਫਿਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਆਪ ਸ੍ਰੀ ਅੰਮ੍ਰਿਤਸਰ ਆ ਗਏ। ਬੁਰਜ Akaali Phoola Singh ਵਿਖੇ ਆਪ ਜੀ ਨੇ ਆਪਣੀ ਰਿਹਾਇਸ਼ ਰੱਖੀ। ਜਦ Maharaja Ranjit Singh ਨੇ 1801 ਅਤੇ 2 ਦੇ ਦਰਮਿਆਨ ਅੰਮ੍ਰਿਤਸਰ ਨੂੰ ਆਪਣੇ ਰਾਜ ਵਿੱਚ ਮਿਲਾਉਣ ਦੀ ਖਾਤਰ ਹਮਲਾ ਕੀਤਾ, ਤਾਂ ਭੰਗੀ ਸਰਦਾਰਾਂ ਅਤੇ Maharaja Ranjit Singh ਦੇ ਵਿਚਕਾਰ Akaali Phoola Singh ਨੇ ਸੁਲ੍ਹਾ ਕਰਵਾ ਕੇ ਸਿੰਘਾਂ ਨੂੰ ਆਪਸ ਵਿੱਚ ਲੜਨੋਂ ਰੋਕਿਆ। ਇਸ ਨਾਲ ਅੰਮ੍ਰਿਤਸਰ ਉੱਤੇ Maharaja Ranjit Singh ਦਾ ਕਬਜ਼ਾ ਹੋ ਗਿਆ। Maharaja Ranjit Singh ਨੇ ਦਰਬਾਰ ਸਾਹਿਬ ਵਿੱਚ ਬਹੁਤ ਸਾਰੀ ਮਾਇਆ ਅਰਦਾਸ ਕਰਵਾਈ। Akaali Phoola Singh ਨੇ Maharaja Ranjit Singh ਲਈ ਕਈ ਜੰਗਾਂ ਲੜੀਆਂ। ਕਸੂਰ ਦੀ ਜੰਗ ਦੇ ਦੌਰਾਨ Akaali Phoola Singh ਨੇ ਆਪਣੀ ਬਹਾਦਰੀ ਦੇ ਐਸੇ ਜੌਹਰ ਦਿਖਾਏ ਕਿ Maharaja Ranjit Singh ਅਸ਼-ਅਸ਼ ਕਰ ਉੱਠੇ। ਜਦ ਖਾਲਸਾਈ ਦਲ ਨੇ ਕਸੂਰ ਨੂੰ ਜਾ ਕੇ ਘੇਰਾ ਪਾਇਆ, ਤਾਂ ਉਸ ਸਮੇਂ ਕੁਤਬਦੀਨ ਬਹੁਤ ਵੱਡੇ ਅਤੇ ਮਜ਼ਬੂਤ ਕਿਲ੍ਹੇ ਵਿੱਚ ਬੈਠਾ ਹੋਇਆ ਸੀ। Akaali Phoola Singh ਨੇ ਤੋਪਾਂ ਬੀੜ ਕੇ ਗੋਲੇ ਵਰਸਾਏ। ਕੁਤਬਦੀਨ ਵੀ ਬੜੀ ਬਹਾਦਰੀ ਨਾਲ ਲੜਿਆ।
ਇਹ ਲੜਾਈ ਕਈ ਦਿਨ ਤੱਕ ਚੱਲਦੀ ਰਹੀ, ਪਰ ਅੰਤ ਵਿੱਚ Akaali Phoola Singh ਨੇ ਰਾਤੋਂ ਰਾਤ ਕਿਲ੍ਹੇ ਦੀਆਂ ਦੀਵਾਰਾਂ ਹੇਠ ਸੁਰੰਗ ਲਗਾ ਕੇ ਬਾਰੂਦ ਭਰ ਦਿੱਤਾ ਅਤੇ ਦਿਨ ਚੜ੍ਹਨ ਤੋਂ ਪਹਿਲਾਂ ਹੀ ਬਾਰੂਦ ਦੇ ਨਾਲ ਕਿਲ੍ਹੇ ਦੀਆਂ ਦੀਵਾਰਾਂ ਨੂੰ ਉਡਾ ਦਿੱਤਾ। ਕਿਲ੍ਹੇ ਦੀਆਂ ਕੰਧਾਂ ਢਹਿ ਗਈਆਂ। ਖਾਲਸਾਈ ਫੌਜ ਨੇ ਉਸੇ ਸਮੇਂ ਹਮਲਾ ਕਰਕੇ ਕਿਲ੍ਹੇ ਉੱਤੇ ਆਪਣਾ ਕਬਜ਼ਾ ਜਮਾ ਲਿਆ। ਕੁਤਬਦੀਨ ਨੂੰ ਫੜ ਕੇ Maharaja Ranjit Singh ਦੇ ਸਾਹਮਣੇ ਪੇਸ਼ ਕੀਤਾ ਗਿਆ। ਕੁਤਬਦੀਨ ਦੀ ਅਰਜ਼ੋਈ ਉੱਤੇ Maharaja Ranjit Singh ਨੇ ਉਸ ਦਾ ਗੁਨਾਹ ਬਖਸ਼ ਦਿੱਤਾ। ਫੂਲਾ ਸਿੰਘ ਆਪਣੀ ਗੱਲ ਕਹਿਣ ਵਿੱਚ ਵੀ ਬਹੁਤ ਦਲੇਰ ਸਨ। ਜਦੋਂ ਉਹਨਾਂ ਨੂੰ ਡੋਗਰਿਆਂ ਦੀ ਧੜੇਬਾਜ਼ੀ ਦੀ ਖਬਰ ਹੋਈ ਤਾਂ ਆਪ ਨੇ ਬੇਝਿਜਕ Maharaja Ranjit Singh ਨੂੰ ਖਰੀਆਂ-ਖਰੀਆਂ ਸੁਣਾਈਆਂ। ਆਪ ਜੀ ਦੇ ਬੇਧੜਕ ਗੱਲ ਕਹਿਣ ਵਾਲੀ ਇੱਕ ਮਿਸਾਲ ਹੋਰ ਵੀ ਮਿਲਦੀ ਹੈ। ਇੱਕ ਵਾਰ Maharaja Ranjit Singh ਕੋਲੋਂ ਕੋਈ ਭੁੱਲ ਹੋ ਗਈ, ਜਿਸ ਲਈ Maharaja Ranjit Singh ਨੂੰ ਤਨਖਾਹੀਆ ਕਰਾਰ ਕਰ ਦਿੱਤਾ ਗਿਆ। ਪਰ ਇਸ ਦੇ ਬਾਵਜੂਦ Maharaja Ranjit Singh ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਨੂੰ ਆ ਰਹੇ ਸਨ। ਕਿਸੇ ਸਿੰਘ ਨੇ Akaali Phoola Singh ਨੂੰ ਇਹ ਖਬਰ ਜਾ ਸੁਣਾਈ। Akaali Phoola Singh ਨੇ ਆਪਣੇ ਹੱਥ ਵਿੱਚ ਨੰਗੀ ਤਲਵਾਰ ਲੈ ਕੇ ਦਰਸ਼ਨੀ ਡਿਉਢੀ ਦੇ ਅੱਗੇ ਜਾ ਖਲੋਤੇ ਅਤੇ Maharaja Ranjit Singh ਨੂੰ ਅੰਦਰ ਜਾਣ ਤੋਂ ਮਨ੍ਹਾ ਕਰ ਦਿੱਤਾ। Maharaja Ranjit Singh ਵੀ ਉਸੇ ਵਕਤ ਪਿਛਾਂਹ ਹੋ ਗਏ ਅਤੇ ਹੱਥ ਜੋੜ ਕੇ ਮਾਫੀ ਮੰਗੀ ਅਤੇ ਆਪਣੀ ਭੁੱਲ ਬਖਸ਼ਾਉਣ ਲਈ ਮਿੰਨਤ ਕੀਤੀ। ਮਹਾਰਾਜਾ ਨੇ ਕਿਹਾ, ਮੈਂ ਸਜ਼ਾ ਭੁਗਤਣ ਲਈ ਤਿਆਰ ਹਾਂ। ਫਿਰ ਇਹ ਨਿਰਧਾਰਤ ਹੋਇਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਇਮਲੀ ਦੇ ਬੂਟੇ ਦੇ ਨਾਲ ਮਹਾਰਾਜੇ ਦੀਆਂ ਮੁਸ਼ਕਾਂ ਕੱਸੀਆਂ ਜਾਣ ਅਤੇ ਸਰੀਰ ਉੱਤੇ 21 ਕੋੜੇ ਲਗਾਏ ਜਾਣ। ਜਦੋਂ Maharaja Ranjit Singh ਨੇ ਨਿਮਰਤਾ ਸਹਿਤ ਹੱਥ ਜੋੜ ਕੇ ਪਿੱਛੇ ਕਰਕੇ ਮੁਸ਼ਕਾਂ ਬੰਨ੍ਹਣ ਅਤੇ ਕੋੜੇ ਖਾਣ ਲਈ ਤਿਆਰ ਹੋ ਗਿਆ, ਤਾਂ ਉਸੇ ਵਕਤ ਮਹਾਰਾਜਾ ਦੀ ਸਾਦਗੀ, ਨਿਮਰਤਾ ਅਤੇ ਗੁਰੂ ਘਰ ਪ੍ਰਤੀ ਸ਼ਰਧਾ ਵੇਖ ਕੇ ਸਾਰੀ ਸੰਗਤ ਦੇ ਨੇਤਰ ਜਲ ਨਾਲ ਭਰ ਆਏ। Akaali Phoola Singh ਜੀ ਨੂੰ ਬੇਨਤੀ ਕੀਤੀ ਗਈ ਕਿ Maharaja Ranjit Singh ਨੂੰ ਬਖਸ਼ ਦਿੱਤਾ ਜਾਵੇ। ਸੰਗਤ ਦੀ ਇਹ ਗੱਲ ਪ੍ਰਵਾਨ ਕੀਤੀ ਗਈ ਅਤੇ ਮਹਾਰਾਜਾ ਨੂੰ ਦੁਬਾਰਾ ਅੰਮ੍ਰਿਤ ਛਕਾ ਕੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਰੋਪਾ ਬਖਸ਼ ਕੇ ਦਰਸ਼ਨ ਕਰਨ ਲਈ ਅੰਦਰ ਜਾਣ ਦਿੱਤਾ ਗਿਆ। 14 ਮਾਰਚ 1823 ਈਸਵੀ ਨੂੰ ਨੌਸ਼ਹਿਰਾ ਦੀ ਲੜਾਈ ਹੋਈ, ਜਿਸ ਵਿੱਚ ਹਜ਼ਾਰਾਂ ਲੋਕ ਮਾਰੇ ਗਏ। ਇਹ ਲੜਾਈ ਪਠਾਨਾਂ ਦੇ ਯੂਸਫਜ਼ਈ, ਖੱਟਕ ਅਤੇ ਫਰੀਦੀ ਕਬੀਲਿਆਂ ਦੇ ਨਾਲ ਹੋਈ। Maharaja Ranjit Singh ਦੇ ਪੁੱਤਰ ਸ਼ੇਰ ਸਿੰਘ ਅਤੇ ਹਰੀ ਸਿੰਘ ਨਲਵਾ ਨੇ ਆਪਣੀ ਫੌਜ ਦੀ ਅਗਵਾਈ ਕੀਤੀ। ਉਹਨਾਂ ਨੇ ਇੱਕ ਪੁਲ ਬਣਾ ਕੇ ਅਟਕ ਦਰਿਆ ਪਾਰ ਕਰ ਲਿਆ ਅਤੇ ਫਿਰ ਜਹਾਂਗੀਰੀਆਂ ਦੇ ਕਿਲ੍ਹੇ ਨੂੰ ਜਿੱਤ ਲਿਆ। ਇਸ ਤੋਂ ਬਾਅਦ Maharaja Ranjit Singh ਅਤੇ Akaali Phoola Singh ਵੀ ਆਪਣੀ ਫੌਜ ਲੈ ਕੇ ਦਰਿਆ ਨੂੰ ਪਾਰ ਕਰਕੇ ਪੂਰਬ ਦੇ ਕੰਢੇ ਉੱਤੇ ਆ ਗਏ। ਪਰ ਇਸੇ ਦੌਰਾਨ ਪਠਾਨਾਂ ਨੇ ਪੁਲ ਤੋੜ ਦਿੱਤਾ ਅਤੇ ਜਹਾਂਗੀਰੀਆਂ ਕਿਲ੍ਹੇ ਵਿੱਚ ਸ਼ੇਰ ਸਿੰਘ ਅਤੇ ਹਰੀ ਸਿੰਘ ਨਲਵਾ ਦੀ ਫੌਜ ਨੂੰ ਘੇਰ ਲਿਆ। Maharaja Ranjit Singh, ਜੋ ਪਹਿਲਾਂ ਵੀ ਦਰਿਆ ਪਾਰ ਕਰ ਚੁੱਕੇ ਸਨ, ਉਹ ਆਪਣੀ ਫੌਜ ਲੈ ਕੇ ਦਰਿਆ ਦੇ ਦੂਸਰੇ ਪਾਸੇ ਗਏ ਅਤੇ ਸਮੇਂ ਉੱਤੇ ਆਪਣੇ ਪੁੱਤਰ ਅਤੇ ਸਾਰੀ ਫੌਜ ਨੂੰ ਬਚਾ ਲਿਆ।
ਇਸ ਤੋਂ ਬਾਅਦ ਪਠਾਨ ਪਿੱਛੇ ਹਟ ਗਏ ਅਤੇ ਜਹਾਂਗੀਰੀਆਂ ਨੇ ਪੇਸ਼ਾਵਰ ਵਿਚਕਾਰ ਇੱਕ ਉੱਚੀ ਥਾਂ, ਜਿਸ ਨੂੰ ਪੀਰ ਸਬਕ ਕਿਹਾ ਜਾਂਦਾ ਹੈ, ਉੱਥੇ ਜਾ ਕੇ ਡੇਰਾ ਲਗਾ ਲਿਆ। ਅਫਗਾਨ ਫੌਜ ਦੀ ਅਗਵਾਈ ਅਜ਼ੀਮ ਖਾਨ ਦਾ ਭਰਾ ਕਰ ਰਿਹਾ ਸੀ। Khalsa Fauj ਨੇ ਤੋਪਾਂ ਨਾਲ ਲੱਗਦੀ ਨਦੀ ਦੇ ਕੰਢੇ ਉੱਤੇ ਲਗਾ ਦਿੱਤੀਆਂ ਅਤੇ ਭਾਰੀ ਗੋਲਾਬਾਰੀ ਕਰਨੀ ਸ਼ੁਰੂ ਕਰ ਦਿੱਤੀ। Khalsa Fauj ਨੂੰ ਜਵਾਬ ਦੇਣ ਲਈ ਅਜ਼ੀਮ ਖਾਨ ਆਪਣੀ ਫੌਜ ਨੂੰ ਲੈ ਕੇ Khalsa Fauj ਵੱਲ ਵਧਿਆ, ਪਰ Khalsa Fauj ਦੀ ਭਾਰੀ ਗੋਲਾਬਾਰੀ ਕਰਕੇ ਉਹ ਨਦੀ ਪਾਰ ਕਰ ਲੜਾਈ ਵਿੱਚ ਨਹੀਂ ਆ ਸਕਿਆ। ਦੂਸਰੇ ਪਾਸੇ Khalsa Fauj ਨੇ ਪੀਰ ਸਬਕ ਪਹਾੜੀ ਉੱਤੇ ਹਮਲਾ ਕਰ ਦਿੱਤਾ। ਹਾਲਾਂਕਿ ਅਫਗਾਨ ਫੌਜ ਦੀ ਗਿਣਤੀ ਬਹੁਤ ਜ਼ਿਆਦਾ ਸੀ। Akaali Phoola Singh ਅਤੇ ਉਹਨਾਂ ਦੇ ਨਿਹੰਗਾਂ ਨੇ ਪਠਾਨਾਂ ਉੱਤੇ ਹਮਲਾ ਕਰ ਦਿੱਤਾ। 4000 ਅਫਗਾਨ ਮਾਰੇ ਗਏ ਅਤੇ ਬਹੁਤ ਸਾਰੇ ਜ਼ਖਮੀ ਹੋ ਗਏ। ਜਦੋਂ ਨਿਹੰਗਾਂ ਨੇ ਉਹਨਾਂ ਉੱਤੇ ਹਮਲਾ ਕੀਤਾ ਤਾਂ ਪਠਾਨ ਭੱਜਦੇ ਹੋਏ ਕਹਿਣ ਲੱਗੇ, "ਤੌਬਾ ਤੌਬਾ, ਖੁਦਾ ਖੁਦ ਖਾਲਸਾ ਬਣ ਗਿਆ ਹੈ।" ਅਜ਼ੀਮ ਖਾਨ ਪੇਸ਼ਾਵਰ ਵੱਲ ਨੂੰ ਵਾਪਸ ਭੱਜ ਗਿਆ। ਉਹ ਆਪਣੀ ਸ਼ਰਮ ਕਰਕੇ ਲੋਕਾਂ ਨੂੰ ਮੂੰਹ ਵੀ ਨਹੀਂ ਵਿਖਾ ਸਕਿਆ ਅਤੇ ਆਖਰਕਾਰ ਅਫਗਾਨਿਸਤਾਨ ਚਲਾ ਗਿਆ, ਜਿੱਥੇ ਕੁਝ ਸਮੇਂ ਬਾਅਦ ਉਹ ਮਰ ਗਿਆ। ਹਾਲਾਂਕਿ Khalsa Fauj ਨੂੰ ਵੀ ਵੱਡੀ ਕੁਰਬਾਨੀ ਦੇਣੀ ਪਈ। ਇਸ ਲੜਾਈ ਵਿੱਚ Akaali Phoola Singh ਸ਼ਹੀਦ ਹੋ ਗਏ, ਪਰ ਇਹ ਜਿੱਤ ਪਠਾਨਾਂ ਲਈ ਵੱਡੀ ਤਬਾਹੀ ਵਾਲੀ ਹਾਰ ਸੀ। ਇਸ ਜਿੱਤ ਨਾਲ ਪਠਾਨ ਕਬੀਲਿਆਂ ਨੇ ਖਾਲਸਾਈ ਫੌਜ ਦੀ ਸ਼ਕਤੀ ਅਤੇ ਹਿੰਮਤ ਨੂੰ ਮੰਨ ਲਿਆ ਸੀ। ਲੜਾਈ ਤੋਂ 3 ਦਿਨ ਬਾਅਦ Maharaja Ranjit Singh ਆਪਣੀ ਜਿੱਤ ਹਾਸਲ ਕਰ ਫੌਜ ਦੇ ਨਾਲ ਪੇਸ਼ਾਵਰ ਵਿੱਚ ਦਾਖਲ ਹੋਏ। ਉੱਥੇ ਦੇ ਲੋਕਾਂ ਨੇ ਉਹਨਾਂ ਦਾ ਸਵਾਗਤ ਕੀਤਾ ਅਤੇ ਉਹਨਾਂ ਨੂੰ ਕਈ ਤੋਹਫ਼ੇ ਦਿੱਤੇ। ਇਹ ਲੜਾਈ ਵੀ ਬਾਕੀ ਲੜਾਈਆਂ ਦੀ ਤਰ੍ਹਾਂ ਹੀ Akaali Phoola Singh ਦੀ ਸੂਰਬੀਰਤਾ ਕਰਕੇ ਹੀ ਜਿੱਤੀ ਜਾ ਸਕੀ ਸੀ। Akaali Phoola Singh ਇੱਕ ਨਿਰਭੈ ਅਤੇ ਇੱਕ ਮਹਾਨ ਯੋਧਾ ਸਨ। ਦੋਸਤੋ, ਇਹ ਸੀ Akaali Phoola Singh ਜੀ ਦਾ ਜੀਵਨ। ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਕਿਰਪਾ ਕਰਕੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਿੱਖ ਇਤਿਹਾਸ ਦੀਆਂ ਇਹਨਾਂ ਮਹਾਨ ਸ਼ਖਸੀਅਤਾਂ ਦੀ ਸੂਰਬੀਰਤਾ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾਉਣ ਲਈ ਸਾਡੀ ਮਦਦ ਕਰੋ। ਆਪ ਜੀ ਦਾ ਸਹਿਯੋਗ ਸਾਡੇ ਲਈ ਬਹੁਤ ਮਹੱਤਵਪੂਰਨ ਹੈ। ਵੀਡੀਓ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦਿਆ ਕਰੋ। ਜਲਦ ਹੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਖੁਸ਼ੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।